ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. ਇੱਕ ਵਾਰ ਫਿਰ ਅੰਮ੍ਰਿਤਸਰ ਦੇ ਗੁਮਟਾਲਾ ਐਮਪੀ ਗੁਰਜੀਤ ਸਿੰਘ ਉਜਲੇ ਦੇ ਦਫ਼ਤਰ ਨਜ਼ਦੀਕ ਹੋਇਆ ਧਮਾਕਾ ਅਤੇ ਬੱਬਰ ਖਾਲਸਾ ਇੰਟਰਨੈਸ਼ਨਲ ਨੇ ਲਈ ਬਲਾਸਟ ਕਰਨ ਦੀ ਜ਼ਿੰਮੇਵਾਰੀ ਅਤੇ ਕਾਰ ਨੂੰ ਲੱਗੀ ਹੋਈ ਜਗ੍ਹਾ ਤੋਂ ਹਟਾ ਦਿੱਤਾ ਗਿਆ ਅਤੇ ਪੰਜਾਬ ਪੁਲਿਸ ਦੀ ਗੱਡੀ ਉਸ ਜਗ੍ਹਾ ਤੇ ਲਗਾ ਦਿੱਤੀ ਗਈ। ਦਿਖਾਉਂਦੇ ਹਾਂ ਗੱਡੀ ਦੀਆਂ ਤਸਵੀਰਾਂ, ਜਿਸ ਦੇ ਸ਼ੀਸ਼ੇ ਵੀ ਟੁੱਟੇ ਹੋਏ ਹਨ। ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ, ਮੌਕੇ ਤੇ ਫੌਜ ਅਤੇ ਪੁਲਿਸ ਚਾਰੇ ਪਾਸੇ ਨਜ਼ਰ ਰੱਖਦੀ ਹੋਈ। ਪੁਲਿਸ ਅਫਸਰ ਨੇ ਇਸ ਬਲਾਸਟ ਬਾਰੇ ਦਿੱਤੀ ਜਾਣਕਾਰੀ।
ਅੱਠ ਵਜੇ ਦੇ ਕਰੀਬ ਏਐਸਏ ਹਰਜਿੰਦਰ ਸਿੰਘ, ਚੌਂਕੀ ਇੰਚਾਰਜ ਗੁਮਟਾਲਾ, ਜਿਹੜੇ ਅੰਦਰ ਪਬਲਿਕ ਡੀਲਿੰਗ ਕਰ ਰਹੇ ਸੀ, ਕੋਈ ਪਾਰਟੀ ਦਾ ਝਗੜਾ ਹੋਇਆ ਸੀ, ਗੱਲਬਾਤ ਸੁਣ ਰਹੇ ਸੀ ਕਿ ਬਾਹਰ ਜਿਹੜਾ ਖੜਕਾ ਹੋਇਆ ਜੀ। ਜਦੋਂ ਬਾਹਰ ਨਿਕਲ ਕੇ ਉਹਨਾਂ ਦੇਖਿਆ ਕਿ ਸਾਡੇ ਏਐਸਏ ਤਜਿੰਦਰ ਸਿੰਘ ਦੀ ਇੱਕ ਗੱਡੀ ਸੀ ਜੈਨ ਸਟੀਲੋ, ਦੋ ਹਜ਼ਾਰ ਅੱਠ ਮਾਡਲ, ਪੁਰਾਣੀ ਗੱਡੀ ਸੀ, ਉਹਦਾ ਜਿਹੜਾ ਕੂਲਟ ਵਗ ਰਿਹਾ ਸੀ। ਜਦੋਂ ਅਸੀਂ ਮਕੈਨਿਕ ਬੁਲਾ ਕੇ ਚੈੱਕ ਕੀਤਾ ਤਾਂ ਰੇਡੀਏਟਰ ਬਲਾਸਟ ਹੋਇਆ ਸੀ।
ਮਾਈਕ ਥੱਲੇ ਕਰ ਲਓ, ਮੂੰਹ ਤੇ ਦਿਖਣ ਦੋ।
ਪਰ ਸਰ, ਧਮਾਕੇ ਦੀ
ਹੁਣ
ਗੈਂਗਸਟਰ ਹੈਪੀ ਪਸ਼ੀਆ ਵੱਲੋਂ ਇੱਕ ਪੋਸਟ ਪਾ ਕੇ ਇਸ ਚੀਜ਼ ਦੀ ਜ਼ਿੰਮੇਵਾਰੀ ਲਈ ਗਈ ਹੈ।
ਖੜੀ ਗੱਡੀ ਦਾ
ਪੋਸਟ ਨੂੰ ਅਸੀਂ ਨਹੀਂ ਕਰ ਸਕਦੇ ਕਲੀਅਰ ਕਿ ਪੋਸਟਾਂ ਤੇ ਪਾਈ ਜਾਂਦੇ, ਰੋਜ਼ ਗੈਂਗਸਟਰ ਪਾਈ ਜਾਂਦੇ ਆ। ਪੋਸਟ ਨੂੰ ਅਸੀਂ ਜਸਟੀਫਾਈ ਨਹੀਂ ਕਰ ਸਕਦੇ, ਪਰ ਹੁਣ ਪੋਸਟ ਬਾਰੇ ਵੀ ਵੈਰੀਫਾਈ ਕਰਾਂਗੇ।
ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਵੱਲੋਂ
ਪਰ ਜੋ ਹੁਣ ਤੱਕ ਸਾਨੂੰ ਜਿਹੜਾ ਸਾਹਮਣੇ ਆਇਆ ਵਾ, ਅਸੀਂ ਮਕੈਨਿਕ ਬੁਲਾ ਕੇ ਗੱਡੀ ਚੈੱਕ ਕਰਾਈ ਆ। ਉਹ ਗੱਡੀ ਦਾ ਜਿਹੜਾ ਰੇਡੀਏਟਰ ਬਲਾਸਟ ਹੋਇਆ ਵਾ, ਉਹਦਾ ਕੂਲਟ ਵੀ ਤੁਸੀਂ ਦੇਖ ਸਕਦੇ ਇੱਥੇ ਵਗਿਆ ਹੋਇਆ ਵਾ, ਬਿਲਕੁਲ ਗੇਟ ਦੇ ਅੱਗੇ ਗੱਡੀ ਖੜੀ ਸੀ।
ਪਰ ਸਰ, ਫੌਜ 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 ਕਿਉਂ ਆ ਗਈ?
ਫੌਜ ਰੂਟੀਨ ਦੀ ਤਰ੍ਹਾਂ ਡੇਲੀ ਸਾਡੇ ਕੋਲ ਆਉਂਦੇ ਆ, ਕਿਉਂਕਿ ਲਾਗੇ ਆਰਮੀ ਕੈਂਟ, ਉਹ ਗਸ਼ਤ ਕਰਦੇ ਨੇ। ਗਸ਼ਤ ਕਰਦੇ ਕਰਦੇ ਰੂਟੀਨ ਤੇ ਡੇਲੀ ਚੌਂਕੀ ਆ ਕੇ ਬੈਠ ਜਾਂਦੇ, ਕਈ ਵਾਰੀ ਆਉਂਦੇ ਨੇ। ਇਸ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਫੌਜ ਜਿਹੜੀ ਸਪੈਸ਼ਲ ਇਸ ਕੰਮ ਲਈ ਆਈ ਆ, ਉਹ ਰ- ਰੋਜ਼ਾਨਾ ਦੀ ਗਸ਼ਤ ਦੀ ਤਰ੍ਹਾਂ ਹੀ ਆਏ ਨੇ ਉਹ।
ਸ਼ਿਵਦਰਸ਼ਨ ਜੀ, ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਸਾਰਾ ਤੁਹਾਨੂੰ ਵਰਲਡ ਦੇਖ ਰਿਹਾ ਇਸ ਟਾਈਮ, ਜ਼ੀ ਮੀਡੀਆ ਤੇ ਹੋਰ ਵੀ ਚੈਨਲ ਇੱਥੇ ਮੌਜੂਦ ਨੇ, ਕਿਉਂਕਿ ਕੱਲ ਨੂੰ ਜੇਕਰ ਉਹ ਮੁਲਜ਼ਮ ਫੜੇ ਜਾਂਦੇ ਨੇ ਤਾਂ ਡੀਜੀਪੀ ਸਾਹਿਬ ਵੱਲੋਂ ਇਸ ਦੀ ਪੁਸ਼ਟੀ ਕੀਤੀ ਜਾਣੀ ਹੈ, ਕਿਉਂਕਿ ਕੀ ਹੋਇਆ ਸੀਗਾ ਤੁਹਾਨੂੰ ਥੋੜਾ ਜਿਹਾ ਜ਼ਿਕਰ ਜ਼ਿਆਦਾ।
ਜੀ, ਜੀ। ਬਿਲਕੁਲ, ਵੇਖੋ, ਮੁੱਢਲੇ ਤੌਰ ਤੇ ਜਿਹੜੀ ਸਾਡੀ- ਸਾਡੇ-
ਮਜੀਠੇ ਥਾਣੇ ਦੇ ਵਿੱਚ ਟਾਇਰ ਫਟਣ ਦੀ ਘਟਨਾ ਸੀਗੀ, ਪਰ ਅਗਲੇ ਦਿਨ ਉਹ ਮੁਲਜ਼ਮ ਉੱਥੋਂ ਫੜੇ ਜਾਂਦੇ ਨੇ। ਡੀਜੀਪੀ ਸਾਹਿਬ ਖੁਦ
ਜਿਹੜੀ ਮੁੱਢਲੇ ਤੌਰ ਤੇ ਗੱਲ ਸਾਹਮਣੇ ਆਈ ਆ ਕਿ ਗੱਡੀ ਬਾਹਰ ਗੇਟ ਤੇ ਖੜੀ ਸੀ, ਉਹਦਾ ਕੂਲਟ ਵਗ ਰਿਹਾ ਸੀ।
ਠੀਕ ਹੈ ਜੀ।
ਜਦੋਂ ਮਕੈਨਿਕ ਚੈੱਕ ਨੂੰ ਬੁਲਾ ਕੇ ਚੈੱਕ ਕਰਿਆ ਤਾਂ ਉਹਦਾ ਜਿਹੜਾ ਰੇਡੀਏਟਰ ਥੱਲੋਂ ਬਲਾਸਟ ਹੋਇਆ, ਹੋ ਸਕਦਾ ਸ਼ਾਰਟ ਸਰਕਟ ਨਾਲ ਉਹਦਾ ਬਲਾਸਟ ਹੋਇਆ ਹੋਵੇ ਥੱਲਿਓਂ ਤੇ ਉਹਦੇ ਨਾਲ ਸ਼ੀਸ਼ੇ 'ਚ ਤਰੇੜ ਆ ਗਈ ਆ।
ਪਰ ਸ਼ੀਸ਼ਾ ਕਿਵੇਂ ਟੁੱਟ ਗਿਆ?
ਫਿਰ ਵੀ ਅਸੀਂ ਇਸ ਸੰਬੰਧੀ ਵੈਰੀਫਾਈ ਕਰ ਰਹੇ ਹਾਂ। ਅਸੀਂ ਇਸੇ ਕਰਕੇ ਤੁਹਾਨੂੰ ਉਦੋਂ ਕਲੀਅਰ ਨਹੀਂ ਕਰ ਰਹੇ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ।
ਪਰਚਾ ਦੇ ਰਹੇ ਹੋ ਤੁਸੀਂ ਕੋਈ?
ਅਸੀਂ ਜੇ ਵੈਰੀਫਾਈ ਕਰ ਰਹੇ ਹਾਂ, ਫਿਲਹਾਲ ਕੋਈ ਇਹੋ ਜਿਹੀ ਗੱਲ ਨਹੀਂ ਆਈ। ਤੁਸੀਂ ਸਾਹਮਣੇ ਵੇਖ ਸਕਦੇ ਜੇ, ਇਧਰ ਕੈਮਰਾ ਮਾਰੋ, ਚੌਂਕੀ ਦਾ ਗੇਟ ਆ, ਇਹ ਦੀਵਾਰ ਆ, ਕੋਈ ਨਿਸ਼ਾਨ ਨਹੀਂ ਇਹਦੇ ਪਿਆ ਕੋਈ।
ਹੂੰ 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 ਹੂੰ
ਜੇ ਇੱਥੇ ਕੋਈ ਇਹੋ ਜਿਹੀ ਗੱਲ ਹੁੰਦੀ, ਚੌਂਕੀ ਦਾ ਅ, ਦੀਵਾਰ ਦਾ ਨੁਕਸਾਨ ਹੋਣਾ ਸੀ, ਗੇਟ ਦਾ ਨੁਕਸਾਨ ਹੋਣਾ ਸੀ, ਲਾਗੇ ਕੋਈ ਵਹੀਕਲ ਆ ਉਹਨਾਂ ਦਾ ਨੁਕਸਾਨ ਹੋਣਾ ਸੀ।
ਹੂੰ ਠੀਕ ਹੈ।
ਪਰ ਮੁੱਢਲੇ ਤੌਰ ਤੇ ਸਾਨੂੰ ਇਹੋ ਜਿਹਾ ਕੋਈ ਸਿੰਪਟਮ ਨਹੀਂ ਨਜ਼ਰ ਆਇਆ, ਇਸ ਕਰਕੇ ਅਸੀਂ ਇਸ ਬਾਰੇ ਤੁਹਾਨੂੰ ਨਹੀਂ ਕਹਿ ਸਕਦੇ। ਪਰ ਮੁੱਢਲੇ ਤੌਰ ਤੇ ਸਾਨੂੰ ਇਹੋ ਹੀ ਆ ਕਿ ਜਿਹੜਾ ਅ, ਉਹਦਾ ਰੇਡੀਏਟਰ ਜ਼ਰੂਰ ਫਟਿਆ ਵਾ, ਉਹਦਾ ਕੂਲਟ ਵਗਿਆ।
ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜਿਹੀ ਘਟਨਾ ਤੁਹਾਡੇ ਸਾਹਮਣੇ ਆਉਂਦੀ ਹੈ ਜਾਂ ਉਹ ਇਸ ਚੀਜ਼ ਦੀ ਪੁਸ਼ਟੀ ਹੁੰਦੀ ਹੈ ਤਾਂ ਤੁਸੀਂ ਕਾਰਵਾਈ ਕਰੋਗੇ ਜੀ ਇਸ ਤੇ?
ਫਿਰ ਅਸੀਂ ਤੁਹਾਨੂੰ ਬਰੀਫ ਕਰਾਂਗੇ, ਸਾਰਾ ਡਿਟੇਲ ਦੱਸਾਂਗੇ ਜੇ ਕੋਈ ਸਾਨੂੰ ਤੱਥ ਸਾਹਮਣੇ ਆਉਣਗੇ।
ਠੀਕ ਹੈ, ਕਿਉਂਕਿ ਪੁਲਿਸ ਜਿਹੜੀ ਹੈ ਹਲੇ ਫਲਾਈਓਵਰ ਤੇ ਵੀ ਦਿਖਾਈ ਦੇ ਰਹੀ ਹੈ, ਗਸ਼ਤ ਕਰ ਰਹੀ ਹੈ ਪੁਲਿਸ ਚੀਜ਼ ਉਹ।
ਫਿਲਹਾਲ ਇਹੋ ਜਿਹੀ ਗੱਲ ਸਾਡੇ ਸਾਹਮਣੇ ਨਹੀਂ ਆਈ। ਇਹ ਜਿਹੜੀ ਜਿਹੜੇ ਉੱਪਰ ਖੜੇ ਨੇ, ਰੋਜ਼ਾਨਾ ਲੱਗਦੇ ਰਾਤ ਨੂੰ, ਤੁਸੀਂ ਇਸ ਤੋਂ ਪਹਿਲਾਂ ਵੇਖਦੇ।
ਠੀਕ ਹੈ ਜੀ, ਠੀਕ ਹੈ ਜੀ,
ਇਹ ਰੋਜ਼ਾਨਾ ਰਾਤ ਨੂੰ ਡੇਲੀ ਉੱਥੇ ਖੜਦੇ ਪੁਲਿਸ, ਜਿਹੜੀ ਸਾਡੀ ਸਿਕਿਉਰਿਟੀ ਹੁੰਦੀ ਹੈ ਚੌਂਕੀ ਥਾਣੇ ਦੀ ਕਰਦੇ, ਰੂਟੀਨ ਦੀ ਤਰ੍ਹਾਂ ਖੜਦੇ, ਕੋਈ ਸਪੈਸ਼ਲ ਨਹੀਂ ਖੜੇ।
ਠੀਕ ਹੈ।
ਪਰ ਇੱਕ ਪਾਸੇ ਪੁਲਿਸ ਕਹਿੰਦੀ ਜੀ ਅਧਿਕਾਰਿਕ ਬਿਆਨ ਲਿੱਤਾ ਜਾਵੇ, ਜਦੋਂ ਅਧਿਕਾਰਿਕ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਤੁਸੀਂ ਕੈਮਰਾ ਖੋਹ ਲੈਂਦੇ ਹੋ।
ਜਿੰਨਾ ਚਿਰ ਜਿੰਨਾ ਤੁਸੀਂ ਅਧਿਕਾਰ ਤੋਂ ਸਾਡੇ ਪਹੁੰਚੋ ਤਾਂ ਪਹਿਲਾਂ ਹੀ ਸਾਰਾ ਸਵਾਲ ਕਰਨ ਲੱਗ ਗਏ ਜੇ। ਜਦੋਂ ਅਸੀਂ ਕਹਿੰਦੇ ਅਸੀਂ ਵੈਰੀਫਾਈ ਕਰ ਰਹੇ ਹਾਂ, ਅਸੀਂ ਵੈਰੀਫਾਈ ਕੀਤਾ ਹੁਣ ਤੱਕ ਜੋ ਬਲਾਸਟ ਹੋਇਆ ਉਹਦਾ ਰੇਡੀਏਟਰ ਫਟਿਆ ਵਾ, ਉਹਦਾ ਕੂਲਟ ਵਗਿਆ। ਤੁਸੀਂ ਗੱਡੀ ਵੀ ਦੇ ਸਕਦੇ ਜੇ। ਜੇਕਰ ਕੋਈ ਉਹੋ ਜਿਹੀ ਗੱਲ ਹੁੰਦੀ, ਗੱਡੀ ਦਾ ਬੋਨਟ ਦਾ ਨੁਕਸਾਨ ਹੁੰਦਾ, ਬੰਪਰ ਦਾ ਨੁਕਸਾਨ ਹੁੰਦਾ ਜਾਂ ਗੱਡੀ ਦਾ ਬਾਕੀ ਨੁਕਸਾਨ ਹੁੰਦਾ, ਉਹਦਾ ਕੂਲਟ ਵਗ ਰਿਹਾ ਵਾ। ਤੁਸੀਂ ਉਸ ਤੋਂ ਪਹਿਲਾਂ ਹੀ ਸਵਾਲ ਕਰ ਲਿਆ ਵੀ ਜਦੋਂ ਸਾਡੇ ਕੋਲ ਵੈਰੀਫਾਈ ਨਹੀਂ ਹੋਇਆ, ਜਦੋਂ ਹੁਣ ਵੈਰੀਫਾਈ ਹੋਇਆ ਵਾ, ਹੁਣ ਤੱਕ ਸਾਡੇ ਕੋਲ ਆਹ ਸਾਹਮਣੇ ਗੱਲ ਆਈ ਹੈ, ਫਿਰ ਵੀ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਵੀ ਅਗਲੇ ਬੰਨੇ ਗੱਲ ਸਾਹਮਣੇ ਹੋਊ, ਦੁਬਾਰਾ ਤੁਹਾਨੂੰ ਬਰੀਫ ਕੀਤਾ ਜਾਊਗਾ।
ਠੀਕ ਹੈ।